ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ 180 ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕ੍ਰਾਈਮ ਟੀਮ ਨੇ ਰਿਟਰੀਵ ਕੀਤੇ ਹੈ, ਬਰਾਮਦ ਕੀਤੇ ਹੈ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਵੰਡਣ ਦੇ ਲਈ। ਇਹ 180 ਫੋਨ ਸਾਡੇ CEIR Portal ਹੈ ਜੋ ਇੱਕ ਦੇਸ਼ ਭਰ ਲੈਵਲ ਤੇ ਚੱਲਦਾ ਹੈਗਾ, ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ, ਜੋ ਕਿ ਜੇਰ ਅਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਇੰਸਪੈਕਟਰ ਸਾਈਬਰ ਕ੍ਰਾਈਮ SHO Harjeet Kaur, ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ ਦਿਨ ਰਾਤ ਫਾਲੋ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁਲ ਓਨਰਸ ਨੂੰ ਅਸੀਂ ਉਹ ਵੰਡਾਂਗੇ। ਤੇ ਅਸੀਂ ਇਸੀ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੇ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ, ਉਹਨਾਂ ਦੀ ਜੋ ਪ੍ਰੋਬਲਮਸ ਹੈ, ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸੇ ਦਾ ਫੋਨ ਮਿਸਪਲੇਸ ਹੋਇਆ ਹੈ, ਗੁਆਚਿਆ ਹੈ, ਕਿਤੇ ਮਿਸ ਹੋਇਆ ਹੈ, ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੌਟਾ ਸਕੀਏ। ਅੱਜ ਇਹ ਜੋ 180 ਫੋਨ ਨੇ, ਇਸ ਤੋਂ ਇਲਾਵਾ ਅਸੀਂ ਲਗਭਗ 400 ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣ ਇਹ ਗਿਣਤੀ ਹੋਰ ਵੱਧ ਜਾਏਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਅਜੇ ਉਹਨਾਂ ਦੇ ਲੋਸਟ ਫੋਨ ਵਾਪਸ ਕਰ ਪਾਵਾਂਗੇ।